ਵੀ ਇੱਥੇ ਲੋਕ ਟਰਾਂਸਫਾਰਮ ਵਗੈਰਾ ਲਾਹ ਕੇ ਲੈ ਜਾਂਦੇ ਨੇ, ਉਹਨਾਂ ਨੂੰ ਅਪੀਲ ਕਰਦੇ ਆ ਵੀ ਭਰਾਵੋ ਇਦਾਂ ਨਾ ਕਰਿਆ ਕਰੋ। ਇਹ ਕਿਸਾਨ ਤਾਂ ਪਹਿਲਾਂ ਹੀ ਟਾਈਮ ਪਾਸ ਮਸਾਂ ਕਰਦੇ ਨੇ, ਇਹਨਾਂ ਦਾ ਨਾ ਨੁਕਸਾਨ ਕਰਿਆ ਕਰੋ। ਹੁਣ ਸਾਰਾ ਸਮਾਨ ਆਪਾਂ ਇੱਥੇ ਰੱਖ ਦਿੰਦੇ ਹਾਂ। ਲੈ ਵੀ ਮਿੱਤਰੋ, ਆਪਾਂ ਸਾਰਾ ਸਮਾਨ ਆ ਜਿਹੜਾ ਨਾ ਹੁਣ ਆ ਇੱਥੇ ਕੋਠੇ 'ਚ ਰੱਖ ਦਿੰਦੇ, ਸੇਫ ਰਹੂਗਾ ਮੀਂਹ ਕਣੀ ਤੋਂ। ਇੱਥੇ ਕਿਤੇ ਦੇਖ ਕੇ ਜਗ੍ਹਾ ਆ ਵਧੀਆ ਬਣਿਆ ਹੋਇਆ ਜੁਗਾੜ ਜਿਹਾ। ਹੁਣ ਆਪਣੀ ਸਕੂਟਰੀ ਇੱਥੇ ਲੈ ਆਈਏ, ਉਹ ਲਹਾਉਣ ਲਈ ਵੀ ਨਹੀਂ ਹੈਗਾ ਕੋਈ। ਹੁਣ ਆਪਾਂ ਹੈਂਡ ਵਾਸ਼ ਇੱਥੇ ਕਰ ਲੈਂਦੇ ਹਾਂ। ਵਧੀਆ ਮੌਸਮ ਆ, ਚਾਰੇ ਪਾਸੇ ਜੀਰੀ ਲੱਗ ਚੁੱਕੀ। ਹੁਣ ਤੁਹਾਨੂੰ ਦਿਖਾਉਣੇ ਆਪਾਂ ਕਾਹਦੇ ਲਈ ਇਹ ਸੀਮੈਂਟ ਲੈ। ਸਾਡੇ ਯਾਰ ਇੱਥੇ ਇੱਕ ਮਾਤਾ ਰਾਣੀ ਦੀ ਜਗ੍ਹਾ, ਉਹਨੂੰ ਥੋੜਾ ਜਿਹਾ ਨੁਕਸਾਨ ਹੋ ਗਿਆ, ਉਹਦੇ ਲਈ ਅਸੀਂ ਲੈ ਕੇ ਆਏ ਸੀ। ਜੈ ਹੋ, ਜੈ ਹੋ, ਜੈ ਹੋ। ਆਹ ਨੁਕਸਾਨ ਹੋਇਆ ਸੀ। ਇਹ 7/9/2023 ਨੂੰ ਬਣਾਈ ਸੀ ਜਗ੍ਹਾ। ਵੈਸੇ ਬਣੀ ਤਾਂ ਜੱਦੀ ਆ, ਜਦੋਂ ਦੇ ਖੇਤ ਬਣੇ ਨੇ ਉਦੋਂ ਦੀ ਇਹ ਜਗ੍ਹਾ ਬਣੀ ਹੋਈ ਆ। ਅੰਬ ਲਾਇਆ ਹੋਇਆ ਆ, ਕੇਲੇ ਡਿੱਗੇ ਪਏ ਨੇ ਜੀ। ਊਂ ਕਹਿੰਦੇ ਕੇਲੇ ਦੇ ਦਰਖਤ ਤੇ ਇੱਕ ਵਾਰ ਫਲ ਲੱਗਦਾ, ਪਰ ਸਾਡਾ ਇਹ ਜਿਹੜਾ ਕੇਲਾ ਗਾ, ਇਹ ਤੇ ਹਰ ਵਾਰ ਕੇਲੇ ਲੱਗਦੇ ਨੇ ਤੇ ਹਰ ਵਾਰ ਇਹ ਫਲ ਦਿੰਦਾ ਹੈਗਾ। ਇੱਥੇ ਆ ਕੇ ਨਿਕਲਦਾ ਤੇ ਅੱਗੇ ਜਾਂਦਾ ਖੇਤ ਨੂੰ। ਇੱਧਰ ਇੱਥੇ ਤੱਕ ਪਹੁੰਚਦਾ ਹੈ ਪਾਣੀ। ਇਹ ਖੇਤਾਂ ਦੇ ਨਜ਼ਾਰੇ ਨੇ ਜੀ। ਜੇ ਅਸਲੀ ਨੇਚਰ ਦੇਖਣੀ ਆ ਤਾਂ ਖੇਤਾਂ 'ਚ ਆਉਣਾ ਪਊ। ਆਹ ਹਲਕੀ ਹਲਕੀ ਆਵਾਜ਼ ਤੁਸੀਂ ਸੁਣ ਸਕਦੇ ਹੋ।
ਕੁਦਰਤ ਦੇਖਣੀ ਆ ਤਾਂ ਖੇਤਾਂ ਵਿੱਚ ਆਓ, ਦੇਖੋ। ਹੁਣ ਅਸੀਂ ਚੱਲਦੇ। ਕੱਲ੍ਹ ਨੂੰ ਵਿਨੋਦ ਬਾਈ ਆਊਗਾ, ਆ ਸਾਰੀ ਰਿਪੇਅਰ ਕਰਕੇ ਆਊ, ਤਾਂ ਹੋ ਸਕੇ ਤਾਂ ਸਾਰਾ ਨਵਾਂ ਬਣਵਾਵਾਂਗੇ। ਮਾਫ ਕਰੀ ਮਾਤਾ ਰਾਣੀ, ਛੇਤੀ ਬਣਾਈਏ। ਪਿੰਡਾਂ 'ਚ ਹਮੇਸ਼ਾ ਖੁੱਲ੍ਹਾ ਹੀ ਰਹਿੰਦਾ ਕੰਮ। ਜਿਵੇਂ ਆ ਬੱਲਬ ਚੱਲੀ ਜਾ ਰਿਹਾ ਆਪਣੇ ਆਪ ਹੀ। ਆਹ ਚਾਬੀ ਵੀ ਅਸੀਂ ਪਿੱਛੇ ਹੀ ਰੱਖ ਗਏ, ਇੱਥੇ ਹੀ ਚੱਲਦਾ ਬਸ। ਲੋਕ ਵੀ ਖੁੱਲ੍ਹੇ ਰਹਿੰਦੇ ਨੇ, ਜਾਂ ਵੱਧ ਤੋਂ ਵੱਧ ਚਾਬੀ ਕਿਸੇ ਇੱਟ ਥੱਲੇ ਰੱਖ ਜਾਂਦਾ ਬੰਦਾ, ਐਡੀ ਪਰਵਾਹ ਨਹੀਂ ਕਰਦੇ ਲੋਕ। ਵੀ ਇੱਥੇ ਲੋਕ ਟਰਾਂਸਫਾਰਮ ਵਗੈਰਾ ਲਾਹ ਕੇ ਲੈ ਜਾਂਦੇ ਨੇ, ਉਹਨਾਂ ਨੂੰ ਅਪੀਲ ਕਰਦੇ ਆ ਵੀ ਭਰਾਵੋ, ਇੱਦਾਂ ਨਾ ਕਰਿਆ ਕਰੋ। ਚੋਰੀਆਂ ਕਰਨੀਆਂ ਨੇ ਤਾਂ ਬੈਂਕਾਂ ਲੁੱਟੋ ਜਾ ਕੇ। ਇਹ ਕਿਸਾਨ ਤਾਂ ਪਹਿਲਾਂ ਹੀ ਟਾਈਮ ਪਾਸ ਮਸਾਂ ਕਰਦੇ ਨੇ, ਇਹਨਾਂ ਦਾ ਨਾ ਨੁਕਸਾਨ ਕਰਿਆ ਕਰੋ।